ਸਿੱਦੇ ਤਾਂ ਕੀ ਦੇ ਰਹੇ ਨਹੀਂ ਇਸ ਇਲਾਕੇ ਚ ਵੋਟਾਂ ਘੱਟ ਪਈਆਂ ਤੁਹਾਡਾ ਇਸ ਇਲਾਕੇ ਵਾਲੇ ਨਾਲ ਸਿੱਧਾ-ਸਿੱਧਾ ਸਾਡਾ ਸਪੇਚਾ ਪਊਗਾ ਸਿੱਧਾ-ਸਿੱਧਾ ਤੁਹਾਡੇ ਨਾਲ ਸੁਝਾਂਗੇ ਇਹ ਇੱਕ ਨਹੀਂ ਇਸ ਹਿੜਾਣੇ ਦੇ ਸਾਰੇ ਦੇ ਵਿੱਚ ਸਾਨੂੰ ਇਹ ਹਾਲਾਤ ਦੇਖਣ ਨੂੰ ਮਿਲ ਰਹੇ ਨੇ ਦੋਸਤੋ ਅੱਜ ਜਿੰਨੀ ਇਸ ਡੈਮੋਕ੍ਰੇਸੀ ਨੂੰ ਬਚਾਉਣ ਚ ਸਾਨੂੰ ਤੁਹਾਡਾ ਵੀ ਸਹਿਯੋਗ ਚਾਹੀਦਾ ਔਰ ਸਾਡੀ ਆਵਾਜ਼ ਨੂੰ ਤੁਸੀਂ ਹੋੇ ਬੁਲੰਦ ਕਰਨਾ ਕਿਉਂਕਿ ਅਸੀਂ ਆਖਰੀ ਉਹਦੇ ਤੱਕ ਲੜਾਂਗੇ ਅੱਜ ਭਾਰਤੀ ਜਨਤਾ ਪਾਰਟੀ अगर लड़ रही है तो उन्होंने तो बर्दाश्त नहीं हो रहा सो मैं विनती करूंगा मेरे सरकार जो ਸਾਡੇ ਆਦਮੀ ਰਮੀਤ ਬਿੱਟੂ ਜੀ ਨੂੰ ਜਿਸ ਤੰਗ ਦੇ ਨਾਲ ਕੱਲ ਮੀਤ ਜੀ ਦੇ ਉੱਤੇ ਐਪੀਸੋਡ ਹੋਇਆ ਉਸ ਤੋਂ ਪਹਿਲਾਂ 30 ਨੰਬਰ ਵਾਰਡ ਚ ਐਪੀਸੋਡ ਹੋਇਆ ਦੇਖੋ ਇੱਕ ਬੰਦਾ ਬਹੁਤ ਵੱਡੀ ਇਨਜਰੀ ਲੈ ਕੇ ਹਸਪੀਟਲ ਤੇ ਐਡਮਿਟ ਆ ਤਿੰਨ ਦਿਨ ਹੋ ਗਏ ਤੇ ਕੋਈ ਦਾ ਪਰਚਾ ਨਹੀਂ ਹੋਇਆ ਉਹਦੀ ਐਫ ਆਰ ਵੀ ਲੋਨ ਨਹੀਂ ਹੋਈ ਔਰ ਜਿਹੜਾ ਰਾਤ ਕੁਝ ਬੰਦੇ ਇੱਕ ਇੱਕ ਵੈਜੀਟੇਰੀਅਨ ਢਾਬੇ 'ਤੇ ਨਿੱਤੇ ਸ਼ਰਾਬ ਤਾਂ ਨਾਮ ਨਹੀਂ ਦਿੱਤਾ ਜਾਂਦਾ ਜਿੱਥੇ ਨਾਨ ਵੇਜ ਚੱਲਦਾ ਨਹੀਂ ਉੱਥੇ ਬੈਠ ਕੇ ਕੁਝ ਵਰਕਰਮ ਨਹੀਂ ਕੰਪਨੀ ਤੋਂ ਬਾਅਦ ਖਾਣਾ ਘਾਰੇ ਨਹੀਂ ਉੱਥੇ ਤਾਂ ਪਰਚਾ ਦਰਜ ਹੋ ਜਾਂਦਾ ਹੀ ਨਹੀਂ ਜੀ ਜਿਹੜੀ ਏਡੀ ਵੱਡੀ ਇੰਜਰੀ ਹੋ ਗਈ ਕਿ ਬੰਦਾ ਹਸਪੀਟਲ ਚ ਪਿਆ ਉਹਦਾ ਹਜੇ ਤੱਕ ਪਰਚਾ ਨਹੀਂ ਹੋਇਆ ਇਹ ਬੜੇ ਵੱਡੇ ਸਵਾਲੀਆ ਨਿਸ਼ਾਨੇ ਮੈਂ ਬੇਨਤੀ ਕਰੂਗਾ ਰਵਨੀਤ ਬਿੱਟੂ ਜੀ ਨੂੰ ਤੁਹਾਡਾ ਸਾਰੀ ਗੱਲ ਕਰ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੋ ਬਹੁਤ ਹੀ ਕੰਬੀਰ ਗੱਲਾਂ ਉਹਨਾਂ ਨੇ ਕੀਤੀ ਇੰਦਰ ਸਾਡੇ ਸ੍ਰੀਨ ਸਾਹਿਬ ਬੈਠੇ ਆ ਜਿਨ੍ਹਾਂ ਨੇ ਕਦੇ ਇੰਨਾ ਸਮਾਂ ਕੱਢਦਾ ਇਸ ਰਾਜਨੀਤੀ ਅੱਜ ਉਹ ਵੀ ਕਹਿੰਦੇ ਇਹ ਹਜਾ ਕਦੇ ਨੰਗਾ ਨਾਸ਼ ਨਹੀਂ ਦੇਖਿਆ ਜੋ ਹੋ ਗਿਆ ਸਾਡੇ ਖਾਤਕ ਸਾਹਿਬ ਬੈਠੇ ਨੇ ਇਹਨਾਂ ਦੇ ਘਰਾਂ ਵਾਲੇ ਇਹਨਾਂ ਦੇ ਇਲੈਕਸ਼ਨਾਂ ਨਾ ਦੇ ਕਦੀ ਹੀ ਕੁਝ ਨਹੀਂ ਦੇਖਿਆ ਬੀਬੀ ਜੀ ਨਾਲ ਬੈਠੇ ਨੇ ਸਾਡੇ

ਬੀਜੇਪੀ ਜਿੱਤ ਰਹੀ ਹੈ ਕਿਉਂਕਿ ਨਾ ਤਾਂ ਕਾਂਗਰਸ ਨੂੰ ਛੇੜਿਆ ਜਾ ਰਿਹਾ ਕਿਸੇ ਕਾਂਗਰਸੀ ਨੂੰ ਤੁਹਾਡੇ ਕੋਲ ਆਈ ਕੋਈ ਗੱਲ ਕਿਸੇ ਅਕਾਲੀ ਦੀ ਤੁਹਾਡੇ ਕੋਲ ਕੋਈ ਗੱਲ ਆਈ ਕੱਲੇ ਬੀਜੇਪੀ ਵਾਲਿਆਂ ਨਾਲ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਕਿਉਂ ਹੋ ਰਿਹਾ ਕਿਉਂਕਿ ਬੀਜੇਪੀ ਜਿੱਤ ਰਹੀ ਹੈ ਹੁਣ ਐਸਐਚਓ ਇਸ ਕੰਮ ਲਈ ਰੱਖੇ ਹੋਏ ਨੇ ਸਿੱਧਾ ਐਸਐਚਓ ਐਸਐਸਈ ਹੁੰਦੇ ਆ ਤੇ ਸ਼ਰਾਬ ਦੀਆਂ ਪੇਟੀਆਂ ਉਹਨਾਂ ਦੀਆਂ ਘੱਡੀਆਂ ਚ ਨੇ ਕਿਰਦ ਆਪਣੇ ਮੁਖਵrana ਤੋਂ ਉਹ ਰਖਾਉਂਦੇ ਆ ਜਿਹੜੇ ਬਲੈਕ ਦਾ ਕੰਮ ਕਰਦੇ ਆ ਉਦੋਂ ਬਾਅਦ ਵੀਡੀਓ ਬਣਵਾ ਕੇ ਆਹੀ ਕਾਰਵਾਈ ਕਰਕੇ ਬੰਦੇ ਨੂੰ ਮਾਰਦੇ ਨੇ ਜਿਵੇਂ ਤੁਸੀਂ ਦੱਸਿਆ ਮੈਂ ਰਾਤ ਨੂੰ ਉਧਰ ਸਿੱਕਾ ਜੀ ਸਾਡੇ ਪਹਿਲੇ ਕੌਂਸਲ ਰਹੇ ਨੇ ਤੇ ਹੁਣ ਵੀ ਲੱਗ ਰਹੇ ਨੇ ਮੈਂ ਖੜਾ ਹਾਂ ਮੈਂ ਸਾਡੇ अरोड़ा ਜੀ ਪ੍ਰਧਾਨ ਰਹੇ ਆ ਉਹਨਾਂ ਦੇ ਘਰ ਪਤਨੀ ਕਰਦੇ ਨੇ ਜਿੰਦਰ अरोड़ा ਜੀ ਉਹਨਾਂ ਦੇ ਮੈਂ ਖੜਾ ਏ ਮੇਰੇ ਨਾਲ ਮੁੰਡਾ ਖੜਾ ਏ ਉਹਨੂੰ ਟੈਲੀਫੋਨ ਆ ਰਿਹਾ ਬਾਰ-ਬਾਰ ਕਿ ਐਸਈ ਦਾ ਟੈਲੀਫੋਨ ਆ ਰਿਹਾ ਕਿਉਂਕਿ ਉਹ ਆਮ ਆਦਮੀ ਪਾਰਟੀ ਚੋ 2 ਦਿਨ ਪਹਿਲਾਂ ਜੁਆਇਨ ਕੀਤਾ ਸੀ ਬੜਾ ਮਜ਼ਬੂਤ ਆਦਮੀ ਸੀ ਵੀ ਤੂੰ ਹੁਣੀ ਠਾਣੇ ਆ ਠਾਣੇ ਹਾਜ਼ਰੀ ਲਵਾ ਆ ਕੇ ਡਿਵੀਜ਼ਨ ਨੰਬਰ ਹੈਬੋ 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 ਵਾਲਾ ਠਾਣੇ ਉਹਨੂੰ ਕਹਿੰਦੇ ਵੀ ਤੂੰ ਹੱਕ ਬਹਿ ਟੈਲੀਫੋਨ ਫੜਿਆ ਮੈਂ ਕਿ ਕਿਸ ਗੱਲ ਦੀ ਹਾਜ਼ਰੀ ਲਵਾਈ ਦੱਸੋ ਤਾਂ ਸਹੀ ਨਾ ਜਿਹੜੇ ਗਰਾਹੀ ਕੀਤਾ ਤੇ ਬਸ ਜੀ ਤੁਸੀਂ ਵਰਜੇ ਐਸਐਚਓ ਸਾਹਿਬ ਨੂੰ ਕਹੋ ਮੈਂ ਤਾਂ ਉਹਨਾਂ ਨੇ ਮੈਨੂੰ ਕਿਹਾ ਮੈਂ ਤਾਂ ਐਸਐਚਓ ਸਾਹਿਬ ਨੂੰ ਕਰੋ ਉਹ ਕਹਿੰਦੇ ਜੀ ਅੱਗੇ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਓ ਮਤਲਬ ਕਹਿਣ ਦਾ ਜਿੰਨਾ ਚਿਰ ਕਮਿਸ਼ਨਰ ਇੰਟਰਵਿਨ ਨਹੀਂ ਕਰਦਾ ਉਹਨਾਂ ਚਿਰ ਐਮਐਲਏਾਂ ਦੇ ਇਸ਼ਾਰਿਆਂ ਤੇ ਕੱਲਾ ਕੱਲਾ ਡੀਐਸਪੀ ਜਿਹਨੂੰ ਪੀਡੀਸੀ ਪੀਡੀਸੀ ਵੀ ਕਹਿੰਦੇ ਆ ਜਿਨ੍ਹਾਂ ਨੂੰ ਥੱਲੇ ਐਸਐਚਓ ਜੀਐਸਆਈ ਟੋਟਲ ਉਹਨਾਂ ਦਾ ਇੱਕ ਮਲੇਸ਼ੀਆ ਉਹਨਾਂ ਦੀ ਇੱਕ ਹੁੰਦੀਆਂ ਦੀ ਟੀਮ ਬਣੀ ਇਸ ਤਰੀਕੇ ਨਾਲ ਜਦੋਂ ਮੈਂ ਹੈਰਾਨ ਹੋ ਗਿਆ ਕਿ ਇੱਕ ਮਿਨਿਸਟਰ ਆ ਜਿਹੜਾ ਉਹਦੇ ਮੂਰੇ ਕੁਝ ਹੋ ਰਿਹਾ ਇਹ ਬਾਕੀ ਵਿਚਾਰਾ ਆਮ ਬੰਦਾ ਕੀ ਕਰ ਲੂਗਾ ਇਹਨਾਂ ਇਹ ਤਾਂ ਮਤਲਬ ਜਿਵੇਂ ਕਹਿੰਦੇ ਆ ਨਾ ਹਵਾਨੀਅਤ ਇਹਨਾਂ 'ਚ ਆਈ ਹੋਈ ਹੈ ਕਿਉਂਕਿ ਪਹਿਲਾਂ ਜਨਤ ਸੈਂਟ ਚ ਰਿਜ਼ਲਟ ਨੂੰ ਯਾਰ 65 ਤੋਂ ਉੱਤੇ ਅਸੀਂ ਵੋਟ ਦਿੰਦੇ ਆ ਪਰ ਉਹ ਆ ਬੁਰੀ ਤਰ੍ਹਾਂ ਆਗਲੀ ਹਾਰੀ ਹੁਣ ਉਸ ਰਿਜਲਟ ਇਹਨਾਂ ਦੇ ਮੂਰੇ ਰਿਜਲਟ ਤੋਂ ਘਬਰਾਏ ਹੋਏ ਸਭ ਕੁਝ ਕਰ ਰਹੇ ਹੈ ਚਾਹੇ ਸਾਊਥ ਹੋਈ ਜਾਏ ਆਦਨਗਰ ਹੋਈ ਚਾਹੇ ਵੈਸਟ ਹੋਈ ਚਾਹੇ ਈਸਟ ਹੋਈ ਤੇ ਸਭ ਤੋਂ ਵੱਡਾ ਕਹਿਰ ਆ ਜਿਹੜਾ ਉਹ ਸੈਂਟਰਲ ਹਲਕੇ ਦਾ ਜਿਹੜਾ ਇਹਨਾਂ ਨੇ ਮਚਾਇਆ ਹੁਣ ਤੁਸੀਂ ਮੈਨੂੰ ਦੱਸੋ ਕੋਈ ਮੈਨੂੰ ਇੱਕ ਗੱਲ ਤੁਸੀਂ ਸਾਰੇ ਵੀਡੀਓ ਆ ਜਿਹੜਾ ਬੰਦਾ ਆਪੋਜੀਸ਼ਨ ਜਾਏ ਤੇ ਜਿਹੜਾ ਬੰਦਾ ਆਪੋਜੀਸ਼ਨ ਉਹ ਤਾਂ ਵੈਸੇ ਹੀ ਡਰਦਾ ਹੈ ਸਰਕਾਰ ਨੇ ਵੀ ਇਹ ਕੰਮ ਕਰਨੇ ਆ ਤੁਸੀਂ ਮੈਨੂੰ ਦੱਸ ਦਿਓ ਜਿਹੜਾ ਆਪੋਜੀਸ਼ਨ ਕੋਈ ਇਲੈਕਸ਼ਨ ਲੜ ਰਿਹਾ ਇਹ ਤਾਂ ਸੁਣਿਆ ਸੀ ਵੀ ਸਰਬ ਸਰਕਾਰ ਵਾਲੇ ਵੱਢਦੇ ਆਪੋਜੀਸ਼ਨ ਨੂੰ ਰੋਕ ਲਾਉਂਦੀ ਹੈ ਇਹ ਪਹਿਲੀ ਵਾਰ ਸੁਣ ਰਹੇ ਆ ਵੀ ਜਿਹੜੀ ਸਰਕਾਰ ਜਿਹੜੀ ਆ ਉਹ ਆਪ ਬੇਟੀਆਂ ਆਪੋਜੀਸ਼ਨ ਦੇ ਰੱਖ ਕੇ ਉਹਨਾਂ ਨੂੰ ਕਹਦੇ ਜਿਹਦੀ ਸਰਕਾਰ ਹੋਵੇ ਉਹ ਤਾਂ ਕਰਦੇ ਹੁੰਦੇ ਆ ਉਹਨਾਂ ਦਾ ਜੋਰ ਹੁੰਦਾ ਅਸੀਂ ਭਾਈ ਇਹ ਕੰਮ ਤਾਂ ਸੀਦਾ ਪਹਿਲਾਂ ਡਰਦੇ ਆ ਸਾਡੇ ਤੇ ਤੁਸੀਂ ਪਰਚੇ ਦਰਜ ਕਰਨੇ ਕੌਣ ਇਹ ਕੰਮ ਕਰੂਗਾ ਤੇ ਨੀਟੂ ਜੀ ਦੀ ਜਿਹੜੀ ਗੱਲ ਹੋਈ ਆ ਆ ਹੁਣੀ ਪਤਾ ਲੱਗਿਆ ਸਾਡਾ ਉੱਥੇ ਇੱਕ ਹੋਰ ਮੰਡਲ ਦਾ ਜਿਹੜਾ ਸਾਡਾ ਲੀਡਰ ਆ ਵਾਈਸ ਪ੍ਰਧਾਨ ਆ ਉਹਨੂੰ ਹੁਣੇ ਕੰਫਰਮ ਕਰਦੇ ਆ ਉਹਨੂੰ ਹੁਣੀ ਦੁਕਾਨ ਤੋਂ ਚੱਕ ਕੇ ਲਏ। ਇਹ ਪਤਾ ਨਹੀਂ ਕਿੰਨਾ ਕੁ ਛੋਣਾ ਰਾਤ ਤੱਕ ਪਰ ਅਸੀਂ ਇਕੱਲੇ ਇਕੱਲੇ ਤੇ ਪਹਿਰਾ ਦੇ ਕੇ ਅਸੀਂ ਆਪਣੇ ਵਰਕਰ ਖਾਤਰ ਚਿੱਥੇ ਤੱਕ ਵੀ ਜਾਣਾ ਪੁੱਜਾ ਚਲੋ ਹੁਣ ਕੱਲ ਕੀ ਹੋਇਆ ਇਲੈਕਸ਼ਨ ਖਤਮ ਹੋ ਗਿਆ ਪ੍ਰਚਾਰ ਇੱਕ ਜਿਹੜਾ ਢਾਬਾ ਹੈ ਕੀ ਨੋ ਦਾ ਬੰਟੀ ਢਾਬਾ ਬੰਟੀ ਢਾਬਾ ਪੰਟੀ ਢਾਬਾ ਤੇ 50 ਬੰਦੇ ਜਿੰਨੇ ਸਾਰੇ ਤੁਸੀਂ ਵੀ ਉੱਥੇ ਹੋਵੋਗੇ ਕੋਈ ਨਾ ਕੋਈ ਜਿਵੇਂ ਸਾਰੇ ਢਾਬੇ ਦੇ ਵਿੱਚ ਅੱਜ ਕੱਲ ਢਾਬੇ ਕਾਦੇ ਰੈਸਟੋਰੈਂਟ ਨੇ ਉਹਦੇ ਵਿੱਚ ਬੈਠ ਕੇ ਖਾਣਾ ਖਾ ਰਹੇ ਆ ਬਹੁਤ ਪਰਿਵਾਰ ਖਾਣਾ ਖਾ ਰਹੇ ਆ ਹੋਰ ਲੋਕ ਖਾਣਾ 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 ਹੈ ਵੀ ਰਾਤ ਨੂੰ ਉੱਥੇ ਤਾਂ ਨਹੀਂ ਕੋਈ ਬੰਦਬੰਦਿਸ਼ ਉੱਥੇ ਬੈਠ ਕੇ ਜੀਟੂ ਜੀ ਤੇ ਆਪਣੇ ਪਰਿਵਾਰ ਨਾਲ ਉੱਥੇ ਖਾਣਾ ਖਾ ਰਿਹਾ ਜਦੋਂ ਖਾਣਾ ਖਾ ਰਿਹਾ ਤੇ ਅਚਾਨਕ ਜਿਹੜਾ ਆਪ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੇ ਉਹਨੂੰ ਇਹ ਲੱਗਦਾ ਸੀ ਵੀ ਇੱਥੇ ਕੋਈ ਐਸੀ ਗੱਲ ਹੋ ਰਹੀ ਹੈ ਤੇ ਭਾਈ ਸਰਕਾਰ ਆ ਤੇਰੀ ਤੂੰ ਪੁਲਿਸ ਨੂੰ ਇਨਫੋਰਮ ਕਰਦਾ ਐਸਐਚਓ ਨੂੰ ਇਨਫੋਰਮ ਕਰਦਾ ਉਹ ਆ ਕੇ ਕਾਰਵਾਈ ਕਰ ਲੈਂਦੇ ਫੜ ਲੈਂਦੇ ਨਹੀਂ ਤੋ ਜੀ ਪਰ ਉਹਨੇ ਕੀ ਕੀਤਾ ਕੈਂਡੀਡੇਟ ਨੇ ਜਿਹਦਾ ਨਾਮ ਹੈ ਸਿੰਘ ਜੀ ਸੋਰਾ ਜੀ ਗੁਰਪ੍ਰੀਤ ਸਿੰਘ ਜੀ ਰਾਜੂ ਰਾਜੂ ਬਾਬਾ ਕਹਿੰਦੇ ਅਜਾ ਕੀ ਉਹ ਆਪ ਆ ਕੇ ਉੱਥੇ ਪੇਟੀ ਦੇਖ ਕੇ ਵੜਾ ਕੇ ਜੋ ਸਾਰੇ ਇਹਨਾਂ ਦਾ ਇੱਕ ਮੋਟੇ ਸੰਰੰਡੀ ਜਾਂ ਜੋ ਸੱਜ ਜਗਾ ਪਾਤਰੇ ਯਾਰ ਵੀ ਉੱਥੇ ਰੱਖ ਕੇ ਤੇ ਉਹਦੀ ਵੀਡੀਓ ਬਣਾਉਣ ਲੱਗਿਆ ਸਰਕੂਲੇਟ ਕਰਨ ਲੱਗਿਆ ਉਸ ਤੋਂ ਬਾਅਦ ਜਦੋਂ ਤੇ ਪੁਲਿਸ ਨਾਲੀ ਖੜੀ ਕੀਤੀ ਹੋਈ ਸੀ ਤੇ ਜਲੀ ਉੱਥੇ ਪੁਲਿਸ ਸਾਹਿਬ ਜੀ ਉਹਨੂੰ ਹੋਇਆ ਕਿ ਉੱਥੋਂ ਗੱਲ ਅੜਾਤੀ ਬਈ ਪਤਾ ਨਹੀਂ ਜੀ 175 ਬੇਟੀਆਂ ਜਿਹੜੀਆਂ ਉੱਥੇ ਸ਼ਰਾਬ ਆ ਇਹ ਮੈਸੇਜ ਪਰੇਵੈ ਕਰਦਾ ਜੀ ਟੂ ਜੀ ਦਾ ਮੈਨੂੰ ਟੈਲੀਫੋਨ ਪ੍ਰਧਾਨ ਜੀ ਨੂੰ ਕਾਲ ਹੁੰਦੀ ਕਿ ਟੈਲੀਫੋਨ ਨਹੀਂ ਜੀ ਨੂੰ ਕਾਲ ਮੈਂ ਕਿਤੇ ਨੇੜੇ ਸੀ ਮੈਂ ਸਭ ਤੋਂ ਪਹਿਲਾਂ ਪਹੁੰਚ ਗਿਆ ਇਕੱਲਾ ਉੱਥੇ ਬਾਹਰ ਜਿੱਥੇ ਅੰਦਰ ਪੁਲਿਸ ਨੇ ਇਹਨਾਂ ਨੂੰ ਬੰਦ ਕੀਤਾ ਹੋਇਆ ਪੁਲਿਸ ਨੇ ਇਹਨਾਂ ਨੂੰ ਬੰਦ ਕੀਤਾ ਹੋਇਆ ਉਸ ਛਟਾਬੇ ਚ ਸਟੂਡੈਂਟ ਬੰਦ ਕਰਕੇ ਬਾਰ ਮਰਨ ਨੂੰ ਮਾਰੂ ਫਸਲੇ ਜਿਨ੍ਹਾਂ ਦੇ ਵਿੱਚ ਬਹੁਤਾ ਕੋਲ ਹਥਿਆਰ ਸੀ ਮੇਰੀ ਆਪ ਦੀ ਸਕਿਉਰਿਟੀ ਨੇ ਦੇਖਿਆ ਜਿਨ੍ਹਾਂ ਕੋਲ ਬਹੁਤ ਹਥਿਆਰ ਸੀ ਉਹ ਸਾਰੀਆਂ ਵੀਡੀਓ ਚੋ ਲੋਕ ਆਏ ਹੋਇਆ ਉਹਨਾਂ ਦੇ ਕਾਰਵਾਈ ਹੈਗੀ ਜੀ ਉਹ ਪੁਲਿਸ ਪਰ ਇੱਕ ਹੀ ਨਹੀਂ ਕਰੇਗੀ ਚਲੋ ਉਹਦਾ ਬਾਅਦ ਦੀ ਗੱਲ ਆ ਪਰ ਉਹਨਾਂ ਕੋਲ ਕਿਰਪਾਨਾਂ ਟੱਕੂਏ ਡੰਡਾਸੇ ਉਹ ਹਰ ਚੀਜ਼ ਉਹਨਾਂ ਕੋਲ ਮੌਜੂਦ ਸੀ ਤੇ ਉਹ ਕਹਿੰਦੇ ਸੀ ਵੀ ਪੁਲਿਸ ਤੁਸੀਂ ਦਰਵਾਜ਼ਾ ਬੰਦ ਕਰਕੇ ਰੱਖੋ ਅੰਦਰੋਂ ਅਸੀਂ ਨਹੀਂ ਦਰਵਾਜ਼ਾ ਮਾਰ ਕੇ ਜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਦੋਂ ਇਹਨਾਂ ਦੇ ਪਰਿਵਾਰ ਉਧਰੋਂ ਚੱਲਿਆ ਐਡੀ ਵੱਡੀ ਤਿਆਰੀ ਸੀ ਜਿਸ ਇਹਨਾਂ ਦੇ ਮੁਹੱਲੇ ਤੋਂ ਲੇਡੀਜ਼ ਇਹਨਾਂ ਦੇ ਚੱਲਣ ਲੱਗੇ ਇਹਨਾਂ ਦੀਆਂ ਡਾਟਰ ਇਨ-ਲॉ ਨਾ ਆਉਣ ਲੱਗੀਆਂ ਉਧਰ ਵੀ ਵਿਦਮਾਨਸ਼ਕ ਪੁਲਿਸ ਭੇਜ ਕੇ ਉਹਨਾਂ ਨੂੰ ਰੋਕਿਆ ਇੱਕ ਪਾਸੇ ਕਥਾ ਹੋ ਰਹੀ ਸੀ ਕਗਵਟ ਕਥਾ ਹੋ ਰਹੀ ਸੀ ਉੱਥੇ ਸੀ ਇਹਨਾਂ ਦੀ ਗੱਲ ਮੈਸੇਜ ਭਾਈ ਕਿ ਇਲੈਕਸ਼ਨ ਮੰਡਰ ਉਹ ਆਉਣ ਲੱਗੇ ਉਹਨਾਂ ਨੂੰ ਰਾਤ ਚੋਂ ਇਤ ਰੋਕਿਆ ਗਿਆ ਵੀ ਕੋਈ ਆ ਨਾ ਸਕੀ ਪੰਜਾਬ ਬੰਦੇ ਇੱਕ ਸਭ ਤੋਂ ਵੱਡਾ ਉੱਥੇ ਬਦਮਾਸ਼ ਸੀ ਕੋਈ ਜਿਹੜਾ ਪਹਿਲਾਂ ਵੀ ਪੁਲਿਸ ਦੇ ਬਹੁਤ ਕੇਸਾਂ ਦੇ ਵਿੱਚੋਂ ਰਮੇਸ਼ ਬਾਗੜ ਕੋਈ ਇੱਕ ਕ੍ਰਿਮੀਨਲ ਬੰਦਾ ਹੈ ਜਿਹਦਾ ਪੁਲਿਸ ਬੜਾ ਉਹ ਸਾਰੇ ਚਿੱਟੇ ਵਾਲੇ ਨਸ਼ੇ ਵਾਲੇ ਸ਼ਰਾਬ ਵਾਲੇ ਦੋ ਨੰਬਰ ਵਾਲੇ ਬੰਦੇ ਇਲਾਕੇ ਦਾ ਕੋਈ ਨਹੀਂ ਸੀ ਉਹ ਇਕੱਠੇ ਕਰਕੇ ਉੱਥੇ ਬਾਹਰ ਮਾਰੰਦੀਆਂ ਗੱਲਾਂ ਕਰ ਰਹੇ ਸੀ ਉਦੋਂ ਤਾਂ ਮੈਂ ਮੌਕੇ ਤੇ ਪਹੁੰਚ ਗਿਆ ਮੇਰੇ ਨਾਲ ਸਿਕਿਉਰਟੀ ਸੀ ਗਨਮੈਨ ਸੀ ਜਿਹਨੂੰ ਦੇਖ ਕੇ ਜਿਹੜੇ ਕੁਛ ਬੰਦੇ ਸੀ ਉਹ ਇੱਧਰ ਉੱਧਰ ਹੋ ਗਏ ਮੈਂ ਟਟੋ ਕੱਟ ਅੱਧਾ ਘੰਟਾ ਕੱਲਾ ਖੜਾ ਰਿਹਾ ਅੱਧਾ ਘੰਟਾ ਮੈਂ ਕੜਾ ਖੜਾ ਰਿਹਾ ਮੇਰੇ ਤੇ ਵੀ ਉਹ ਹਮਲਾ ਕਰਦੇ ਸੀ ਮੈਂ ਤਾਂ ਕੱਲਾ ਸੀ ਕੋਈ ਹੋਰ ਨਹੀਂ ਹੈ ਨਹੀਂ ਸੀ ਇਹਨਾਂ ਨੂੰ ਅੰਦਰ ਤਾਲੇ ਆਉਂਿਆ ਸੀ ਤੇ ਉਸ ਤੋਂ ਬਾਅਦ ਦੇਵੀ ਸਾਹਿਬ ਆਏ ਤੇ ਸਾਡੇ ਤੇ ਵੀ ਉਹ ਹਮਲਾ ਕਰਨ ਦੀ ਕੋਸ਼ਿਸ਼ ਬਾਰ-ਬਾਰ ਕਰਦੇ ਸੀ ਜੇ ਮੇਰੀ ਸਿਕਿਉਰਿਟੀ ਵਾਲੇ ਨਾ ਹੁੰਦੇ ਤਾਂ ਕਿਸੇ ਹੱਦ ਤੱਕ ਵੀ ਹਮਲਾ ਕਰ ਸਕਦੇ ਸੀ ਇਹ ਸਾਰਿਆਂ ਨੇ ਵੀਡੀਓ ਚ ਦੇਖਿਆ ਇਹ ਵੀਡੀਓ ਚ ਦੇਖਿਆ ਸਾਡੇ ਨਾਲ ਜੀ ਇੱਕ ਵੀ ਕੋਈ ਬੰਦਾ ਹੋਵੇ ਜੇ ਤੁਹਾਡੇ ਕੋਲ ਪਿਕਚਰ ਹੋਵੇ ਤਾਂ ਮੈਂ ਜਿਤੋਂ ਦਾ ਜਵਾਬ ਦੇ ਤੇ ਹਰ ਗੁੰਡਾ ਉਹਨਾਂ ਦਾ ਉੱਥੇ ਉਹ ਨਾਰੇਬਾਜੀ ਕੀਤੀ ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ ਡੀਐਸਪੀ ਉੱਥੇ ਦਾ ਉੱਥੇ ਦਾ ਇੰਸਪੈਕਟਰ ਉੱਥੇ ਦਾ ਏਐਸਆਈ ਸਾਰੀ ਪੁਲਿਸ ਉਹਨਾਂ ਨਾਲ ਰਲ ਕੇ ਜਿੰਨਾ ਚਿਰ ਮੈਂ ਪੁਲਿਸ ਕਮਿਸ਼ਨਰ ਨੂੰ ਫੋਨ ਨਹੀਂ ਕੀਤਾ ਵੀ ਇੱਥੇ ਆ ਖਲਾਤ ਬਣੇ ਪਏ ਨੇ ਉਦੋਂ ਬਾਅਦ ਜਦ ਜੀ ਪੁਲਿਸ ਮੇਰੇ ਨਾਲ ਫੋਨ ਕੀਤਾ ਉਸ ਤੋਂ ਬਾਅਦ ਐਮ.ਐਲ.ਏ ਆਪਣੇ ਗੁੰਡੇ ਲੈ ਕੇ ਆ ਗਏ ਉਹਦੇ ਗੁੰਡੇ ਤਾਂ ਕੋਈ ਨਹੀਂ ਉਹਦਾ ਪਰਿਵਾਰ ਹੀ ਆ ਸਾਰਾ ਉਹਨਾਂ ਦਾ ਹੋਰ ਤਾਂ ਕੋਈ ਹੈ ਨਹੀਂ ਸੀ ਨਾਲ ਇੱਕ ਭਰਾ ਦਾ ਬੇਟਾ ਇੱਕ ਮੁੰਡਾ ਇੱਕ ਭਤੀਜਾ ਇੱਕ ਭਾਂਜਾ ਇੱਕ ਭਰਾ ਤੁਸੀਂ ਮਿੱਤੇ ਉਹੀ ਸਾਰੇ ਆ ਗਏ ਤੇ ਕਲੀਅਰ ਧਮਕੀਆਂ ਦੇ ਰਹੇ ਸੀ ਵੀ ਸਾਡੀ ਸਰਕਾਰ ਆ ਕਰਕੇ ਦੇਖੋ ਕੁਝ ਤੇ ਪੁਲਿਸ ਉਹਨਾਂ ਨੇ ਮਰੇ ਕੰਮ ਦੀ ਸੀ ਪੁਲਿਸ ਉਹਨਾਂ ਨੇ ਮਰੇ ਕੰਮ ਨਹੀਂ ਸੀ ਉਹ ਕਹਿ ਰਹੇ ਸੀ ਵੀ 니ਟੂ ਨੂੰ ਇੱਥੋਂ ਜ਼ਬਰਦਸਤੀ ਚੱਟ ਕੇ ਲੈ ਕੇ ਜਾਓ ਅਸੀਂ ਸਾਰੀ ਤਿਆਰੀ ਕੀਤੀ ਆ ਐਸਟੋ ਡੀਐਸਪੀ ਨੇ ਗੱਡੀ ਵੀ ਲਾ ਲਈ ਵਿੱਚ ਸਿੱਟ ਕੇ ਨਹੀਂ ਟੂ ਇਨ ਲਿਜਣ ਲਈ ਵੀ ਸਾਰੀ ਰਾਤ ਇਹਨਾਂ ਤੇ ਕੋਈ ਪਰਚਾ ਪਾ ਕੇ ਵੱਡਾ ਸ਼ਰਾਬ ਦਾ ਤੇ ਹੋਰ ਪਰਚੇ ਪਾ ਕੇ ਇਹਨਾਂ ਨੂੰ ਕਲੈਕਸ਼ਨ ਤੋਂ ਪਹਿਲਾਂ ਪਹਿਲਾਂ ਲੈ ਜੀਏ ਚੱਕ ਕੇ ਦੋ ਦਿਨ ਕੰਪਨੀ ਵੀ ਬੰਦ ਆਪਣੇ ਘਰ ਦੇ ਨਾਲ ਕੇ ਬਹਿ ਜਾਣਗੇ ਜਦੋਂ ਪੁਲਿਸ ਕਮਿਸ਼ਨਰ ਪਹੁੰਚੇ ਪੁਲਿਸ ਕਮਿਸ਼ਨਰ ਆ ਕੇ ਦੇਖਿਆ ਕਿ ਕੀ ਹੁੰਦਾ ਕਰਦੀ ਹੋ ਰਹੀ ਆ ਵੀ ਇਹ ਤਾਂ ਦੇਖੀ ਤੇ ਅਸੀਂ ਸੋਝਾਣੇ ਸੀ ਅਸੀਂ ਕਿਹਦਾ ਪਰਦਾਫਾਸ਼ ਕੀਤਾ ਵੀ ਤੁਸੀਂ ਵੀ ਆਓ ਜਲਦੀ ਉਥੇ ਦੋਨੋਂ ਜਾਣੇ ਪਲੀਜ਼ ਕੰਟੀਨਿਊ ਅਸੀਂ ਕਹਿੰਿਆ ਵੀ ਆਹ ਦੇਖੋ ਕਰ ਕੀ ਰਿਹਾ ਐ ਐਮਐਲਏ ਖੜਾ ਐ ਬੰਦੇ ਅੰਦਰ ਬੰਦ ਕੀਤੇ ਪਲੀਜ਼ ਦਰਵਾਜ਼ਾ ਬੰਦ ਕਰੀ ਖੜੀ ਆ ਅੰਦਰ ਉਹ ਸਾਰੇ ਦੈਸਿਸ ਨੇ ਲੋਕ ਵੀ ਆ ਬਾਹਰ ਜਿਹੜੇ ਮਾਰਨ ਵਾਲੇ ਖੜੇ ਐ ਇਹਨਾਂ ਦਾ ਕਰੀਏ ਕੀ ਪਰ ਉਸ ਸ਼ਰੀਰਾਂ ਮੇ ਕਹਿ ਰਹੇ ਸੀ ਵੀ ਸਾਨੂੰ ਮੁੱਖ ਮੰਤਰੀ ਪੰਜਾਬ ਕੱਲ ਹਦੈਤਾਂ ਦੇ ਕੇ ਗਿਆ ਵੀ ਕੁਝ ਵੀ ਹੋ ਜੇ ਬੰਦਾ ਮਾਰਨਾ ਪਏ ਚੱਕਣਾ ਪਏ ਕੈਂਡੀਡੇਟ ਪੁਸ਼ ਕਰਨਾ ਪਏ ਤੇ ਲਕਸ਼ਯਾ ਜੜੀ ਉਹ ਆ ਆਦਮੀ ਪਾਰਟੀ ਦਿਸਣੀ ਚਾਹੀਦੀ ਆ ਇਹ ਕੱਲ ਵੀ ਗਿਆ ਕਿਉਂਕਿ ਉਹ ਤੋਂ ਪਹਿਲਾਂ ਅਜੇ ਥੋੜਾ ਧੱਕਾ ਕਰ ਰਹੇ ਸੀ ਪਰ ਕੱਲ ਤੋਂ ਬਾਅਦ ਇੱਕਦਮ ਵਧਿਆ ਤੇ ਅਸੀਂ ਇਹਦੇ ਵਿੱਚ ਬਾਅਦ ਚ ਕੋਰਟ ਤਾਂ ਜਾਵਾਂਗੇ ਜਾਵਾਂਗੇ ਕੋਈ ਵਿੱਚ ਕੋਈ ਗੰਦਾ ਦੇਣਾ ਤੇ ਪਰ ਹੁਣ ਹੋਇਆ ਕੀ ਹੁਣ ਜਿਹੜਾ ਅਸੀਂ ਕਹ ਫਿਰ ਜੀ ਜੇ ਤੁਹਾਨੂੰ ਪੇਟੀਆਂ ਲੱਭ ਗਈਆਂ ਦਿਖਾਓ ਕਿੱਥੇ ਆ ਪੇਟੀਆਂ ਦਿਖਾਓ ਪੇਟੀ ਹੁਣ ਅਖੀਰ ਕੀ ਕੀਤਾ ਇੱਕ ਨਾਲ ਹੀ ਠੇਕਾ ਸ਼ਰਾਬ ਦਾ ਉਹਦੇ ਵਿੱਚ ਤੋਂ ਸੈਂਕੜੀਆਂ ਸ਼ਰਾਬ ਦੀਆਂ ਪੇਟੀਆਂ ਪਈਆਂ ਹੁਣ ਉਹ ਠੇਕੇ ਨੂੰ ਉਹਨੂੰ ਬੰਦ ਕਰ ਲਿਆ ਵੀ ਹੁਣ ਕਰੀਏ ਕੀ ਜਵਾਬ ਦੇ ਕੀ ਹਾਂ ਸਾਰਾ ਕੁਝ ਬਣਿਆ ਗਿਆ ਜੀ ਜੀ ਅਸੀਂ ਮੌਕੇ ਤੇ ਨਾ ਪਹੁੰਚਦੇ ਤਾਂ ਪਾ ਦਿੰਦੇ ਸਾਰਾ ਕੁਝ ਜਦੋਂ ਅਸੀਂ ਪਹੁੰਚ ਕੇ ਅਸੀਂ ਤਾਂ ਆਪਣੇ ਬੀਜੇਪੀ ਦੇ ਵਰਕਰ ਪਿੱਛੇ ਭਾਈ ਅਸੀਂ ਬੰਬਾਂ ਗੋਲੀਆਂ ਤੋਂ ਡਰਨ ਲਈ ਜਾਨ ਦੇਣ ਤੱਕ ਜਾਵਾਂਗੇ ਸਾਡਾ ਬੀਜੇਪੀ ਦੇ ਵਰਕਰ ਨੂੰ ਤੁਸੀਂ ਹੱਥ ਪਾ ਕੇ ਦੇਖੋ ਉਦੋਂ ਬਾਅਦ ਹੁਣ ਇੱਕ ਸ਼ਰਾਬ ਦੀ ਪੇਟੀ ਆ ਜਿਹੜੀ ਕੋਟਾਬੇ ਵਾਲੇ ਤੇ ਹੱਡ ਲੜ ਹੁਣ ਮੈਨੂੰ ਅੰਦਾਜ਼ ਤੁਸੀਂ ਇਹ ਦੱਸੋ ਵੀ ਜਿਹੜੀਆਂ ਇਹ ਸ਼ਰਾਬ ਕਹਿ ਰਹੇ ਸੀ ਪੇਟੀਆਂ ਬੰਨ ਰਹੇ ਉਹ ਕਿੱਥੇ ਕਹਿੰਦੀਆਂ ਪੇਟੀਆਂ ਬੋਰੀਆਂ ਭਰੀਆਂ ਪੀ ਉਹ ਦਿਖਾਉਂਦਾ ਬਿਲਕੁਲ ਜਿਹੜੇ ਨਹੀਂ ਆਉਂਦਾ ਤੇ ਕੋਈ ਬੰਦਾ ਇੰਨਾ ਜੇ ਕੋਈ ਮੈਂ ਲਾ ਲਉ ਕੋਈ ਬੰਨ ਰਹੇ ਆ ਉਹ ਯਾਰ ਦਿਖਾ ਕੇ ਇੱਕ ਖੁੱਲੀ ਜਗ੍ਹਾ 'ਚ ਇੱਕ ਢਾਬੇ 'ਚ ਇੱਕ ਹੋਟਲ 'ਚ ਰੈਸਟੋਰੈਂਟ 'ਚ ਬੈਠ ਕੇ ਉਹ ਸ਼ਰਾਬ ਬਣੂਗਾ ਵੀ ਠੇਕੇ ਖੁੱਲੇ ਹੋਏ ਆ ਕੋਈ ਬਣਦਾ